ਔਰ ਰਵਾਇਤੀ ਗੇਮਾਂ ਵਾਲੇ ਵੀਰ ਵੀ ਪੁੱਜੇ ਆ। ਐਕਸਪਰਟ ਸਾਊਂਡ ਧਾਰੀਵਾਲ, ਧਾਰੀਵਾਲ ਤੋਂ ਸਾਡੇ ਭਰਾ ਦੀ ਸਾਊਂਡ ਪੁੱਜੀ ਹੈ। ਤੇ ਭਰਾ ਬਣ ਕੇ ਜਿੰਨੀ ਆਵਾਜ਼ ਆ, ਹੁਣ ਆਵਾਜ਼ ਆਪਾਂ ਖੋਲ ਦਈਏ, ਕਿਉਂਕਿ ਹੁਣ ਆਪਾਂ ਹੱਲਾ ਬੋਲਣਾ ਤੇ ਤੁਸੀਂ ਆਵਾਜ਼ ਨੂੰ ਖੋਲਣਾ। ਇੱਧਰ ਅਖਾੜੇ ਦੀ ਸ਼ੁਰੂਆਤ ਹੋਣ ਲੱਗੀ ਹੈ ਤੇ ਘੰਟੇ ਕੇ ਬਾਅਦ ਰਾਤ ਹੋਣ ਲੱਗੀ ਹੈ, ਤੇ ਰਾਤ ਤੋਂ ਪਹਿਲਾਂ ਆਪਾਂ ਅਖਾੜੇ ਦਾ ਜਿਹੜਾ ਰੰਗ ਬੰਨਣਾ ਵੀਰ ਬਣ ਕੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਛੱਡਣੀ। ਔਰ ਢੋਲੀ ਵੀਰਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਆਪਾਂ ਮੱਠਾ ਮੱਠਾ ਢੋਲ ਵਜਾਈਏ ਤਾਂ ਕਿ ਟੀਮਾਂ ਨੂੰ ਸੁਣ ਜੇ। ਉਹਨਾਂ ਨੂੰ ਮੈਨੂੰ ਲੱਗਦਾ ਸਾਡੀ ਆਵਾਜ਼ ਪਤਾ ਨਹੀਂ ਸੁਣੀ ਕਿ ਨਹੀਂ। ਹਾਲੇ ਇੱਕ ਪਾਸੇ ਬਾਬਾ ਸ਼੍ਰੀ ਚੰਦ ਕਬੱਡੀ ਕਲੱਬ ਬਾਠ ਸਾਹਿਬ ਔਰ ਦੂਜੇ ਪਾਸੇ ਸੰਦੋਏ ਵਾਲੀ ਸਰਕਾਰ ਕਬੱਡੀ ਕਲੱਬ ਪਠਾਨਕੋਟ। ਖਾਰੀਆਂ ਪਿੰਡ ਦਾ ਘੁੱਦਾ ਪੁੱਜ ਗਿਆ ਮੇਰੇ ਪੰਜਾਬੀ ਵੀਰੋ, ਦਸੂਹਾ ਮੁਕੇਰੀਆਂ ਦਾ ਇਲਾਕਾ। ਮੱਲਾ ਕਰ ਦਰਸ਼ ਦੇ ਦਰਸ਼ਨ ਇੱਕ ਵਾਰੀ ਸੰਗਤ ਨੂੰ ਕਰ ਫਤਿਹ ਸਾਂਝੀ ਸੁਣਿਆ। ਵੱਡੇ ਮੱਲ ਨੇ ਉਪਕਾਰ ਨੜਾਂ ਵਾਲੀ ਦੀ ਧਰਤੀ ਦਾ, ਸ਼ਾਲੂ ਨੜਾਂ ਵਾਲੀ ਦੇ ਪਿੰਡ ਤੋਂ ਚੱਲ ਕੇ ਆਇਆ ਮੇਰੇ ਪੰਜਾਬੀ ਵੀਰੋ। ਮਣੀ ਭਰਾ ਸਾਡਾ ਚੰਡੀਗੜ੍ਹ ਪੰਜਾਬ ਪੁਲਿਸ ਦੇ ਵਿੱਚ ਨੌਕਰੀਆਂ ਕਰਦਾ ਹੈ। ਭਰਾ ਨੇ ਉੱਥੋਂ ਕਾਲ ਕਰਕੇ ਕਿਹਾ, ਅੱਜ ਮੈਂ ਆਪ ਨਹੀਂ ਆਪਣੇ ਭਰਾ ਨੂੰ ਭੇਜਿਆ ਹੈ। ਤੇ ਸਾਹਿਬ ਜੀ ਕਿਸੇ ਗੱਲ ਦੀ ਕਸਰ ਨਹੀਂ ਛੱਡਣੀ, ਆਪਾਂ ਕਸਰ ਛੱਡਣੀ ਵੀ ਨਹੀਂ, ਕਿਉਂਕਿ ਸੋਨੂ ਸਾਈਂ ਜੀ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਹੈ। ਇੱਕ ਵਧੀਆ ਸ਼ਖਸੀਅਤ, ਇੱਕ ਚੰਗੇ ਇਨਸਾਨ ਦੇ ਦਰਸ਼ਨ, ਡਾਊਨ ਟੂ ਅਰਥ। ਔਰ ਆਪਾਂ ਦੂਜੀ ਟੀਮ ਨੂੰ ਵੀ ਬੇਨਤੀ ਕਰਦੇ ਆ ਕਿ ਵੀਰ ਬਣ ਕੇ ਥੋੜਾ ਜਿਹਾ ਵੀ ਜਲਦ ਖੇਡ ਗਰਾਊਂਡ ਦੇ ਵਿੱਚ ਆ ਜਾਣਗੇ। ਇੱਧਰ ਸਾਡੇ ਰਵਾਇਤੀ ਗੇਮਾਂ ਵਾਲੇ ਵੀਰ ਨਾਗੀਆਣਾ ਸਾਹਿਬ ਉਦੋਕੇ, ਅੰਮ੍ਰਿਤਸਰ ਦੀ ਧਰਤੀ, ਜਿੱਥੇ ਕਿਹਾ ਜਾਂਦਾ ਕਿ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਜਾਣਾ ਗੁਰੂ ਦੁਆਰੇ ਬਈ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ। ਨਾਗੀਆਣਾ ਸਾਹਿਬ ਅਚਲ ਸਾਹਿਬ ਤੋਂ ਪਰੇ ਜਾਈਏ ਜਦੋਂ ਆਪਾਂ ਟਾਹਲੀ ਸਾਹਿਬ ਲਾਗੋਂ ਚੱਲ ਕੇ ਅੰਮ੍ਰਿਤਸਰ ਤੋਂ ਰਵਾਇਤੀ ਗੇਮਾਂ ਵਾਲੇ ਵੀਰ ਪੁੱਜੇ ਆ। ਸੰਗਤ ਜੀ ਜ਼ਰੂਰ ਇਹਨਾਂ ਦਾ ਮਾਣ ਸਨਮਾਨ ਕਰਨਾ ਹੈ। ਇੱਕ ਭਰਾ ਬੋਰੀ ਚੱਕ ਕੇ ਵਿਖਾ ਰਿਹਾ ਹੈ ਔਰ ਬੋਰੀ ਖਾਲੀ ਨਹੀਂ, ਇਹਦੇ ਵਿੱਚ ਮਿੱਟੀ ਹੈ ਤੇ ਮਿੱਟੀ ਸਿੱਲੀ ਹੈ, ਹਲਕੀ ਹਲਕੀ ਗਿੱਲੀ ਹੈ ਔਰ ਮਿੱਟੀ ਥੋੜੀ ਜਿਹੀ ਸਿੱਲੀ ਹੈ। ਪਰ ਕਹਿੰਦੇ ਨਾ ਕਿ ਮਿੱਟੀ ਦਾ ਬੰਦਾ ਪੁਤਲਾ, ਕਹਿੰਦੇ ਮਿੱਟੀ ਦਾ ਪੁਤਲਾ ਤੇ ਮਿੱਟੀ ਦੇ ਵਿੱਚ ਪ੍ਰਮਾਤਮਾ ਨੇ ਜਾਨ ਬਣਾਈ ਤੇ ਔਰ ਬਾਅਦ ਚ ਆਪਣਾ ਸਰੂਪ ਦੇ ਕੇ ਪੰਜ ਤੱਤਾਂ ਦਾ ਇਨਸਾਨ ਬਣਾਇਆ ਹੈ ਔਰ ਉਸੇ ਇਨਸਾਨ ਨੂੰ ਆਪਣਾ ਸਰੂਪ ਦਿੱਤਾ। ਸੰਗਤ ਜੀ ਤਾੜੀ ਮਾਰੋ, ਆਪਾਂ ਜ਼ਰੂਰ ਤਾੜੀ ਮਾਰਾਂਗੇ। ਵੀਰ ਨੇ ਬਹੁਤ ਮਿਹਨਤ ਕੀਤੀ ਹੈ ਤਾਂ ਜਾ ਕੇ ਗਰਾਊਂਡਾਂ ਅਖਾੜਿਆਂ ਦਾ ਸ਼ਿਕਾਰ ਬਣਿਆ। ਔਰ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜ਼ਰੂਰ ਆਪਾਂ ਇਹਨਾਂ ਵੀਰਾਂ ਦਾ ਬਣਦਾ ਮਾਣ ਸਨਮਾਨ ਕਰਾਂਗੇ। ਔਰ ਗੁਰੂ ਘਰ ਦੇ ਵਜ਼ੀਰ ਸੋਨੂ ਸਾਈਂ ਜੀ, ਜਿਨ੍ਹਾਂ ਦੀ ਛਤਰ ਛਾਇਆ ਹੇਠ ਅੱਜ ਦਾ ਵੱਡਾ ਖੇਡ ਮੇਲਾ ਮੇਰੇ ਪੰਜਾਬੀ ਵੀਰੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ। ਔਰ ਸੰਗਤ ਪੰਧੇਰ ਪਿੰਡ ਦੀ ਵਾਕਿਆ ਹੀ ਬਹੁਤ ਪਿਆਰ ਕਰਦੀ ਹੈ ਖੇਡਾਂ ਨੂੰ, ਜਿਹੜੀ ਆਪਣੇ ਘਰ ਦੇ ਕੰਮ ਛੱਡ ਕੇ ਤੇ ਟਾਈਮ ਕੱਢ ਕੇ ਅੱਜ ਦੇ ਖੇਡ ਮੇਲੇ ਦੇ ਨਾਲ ਜੁੜੀ ਹੈ। ਸਾਰੀ ਸੰਗਤ ਦਾ ਧੰਨਵਾਦ ਹੈ। ਔਰ ਮੈਂ ਦੂਸਰੇ ਪਾਸੇ ਟੀਮ ਨੂੰ ਬੇਨਤੀ ਕਰਾਂਗਾ, ਬਾਬਾ ਸ਼੍ਰੀ ਚੰਦ ਕਬੱਡੀ ਕਲੱਬ ਬਾਹਰ ਸਾਹਿਬ, ਰਵੀ ਭਲਵਾਨ ਨੂੰ ਬੇਨਤੀ ਹੈ ਕਿ ਉਹ ਵੀ ਮੇਰਾ ਵੀਰ ਆਪਣੀ ਟੀਮ ਲੈ ਕੇ ਜਲਦ ਖੇਡ ਗਰਾਊਂਡ ਦੇ ਵਿੱਚ ਆਵੇਗਾ। ਗੱਲਾਂ ਪਰਮਾਨੰਦ ਦੇ ਸੋਨੂ ਦੀਆਂ ਹੋਣਗੀਆਂ। ਵਿੱਕੀ ਭਲਵਾਨ ਹੁਣੀ ਸਾਡੇ ਭਰਾ ਪੁੱਜਿਆ, ਔਰ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਆ। ਸਾਡਾ ਮੋਂਟੀ, ਸਾਡਾ ਕਲਾਨੌਰੀਆ ਪੁੱਜਿਆ ਹੈ। ਕਲਾਨੌਰ ਦੀ ਧਰਤੀ ਜਿੱਥੇ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਹੋਈ ਹੈ। ਮੇਰੇ ਪੰਜਾਬੀ ਵੀਰਿਓ, ਬੜੀ ਇਤਿਹਾਸਕ ਧਰਤੀ ਹੈ। ਬਾਬਾ ਬੰਦਾ ਸਿੰਘ ਬਹਾਦਰ ਗੜੀ ਗੁਰਦਾਸ ਨੰਗਲ ਦੀ ਧਰਤੀ ਤੋਂ, ਜਿੱਥੇ ਮੁਗਲਾਂ ਨੇ ਗ੍ਰਿਫਤਾਰ ਕਰਕੇ ਸ਼ਹਾਦਤ ਜਾਮ ਵਾਸਤੇ ਲੈ ਕੇ ਗਏ ਸੀਗੇ। ਔਰ ਸਾਰੀ ਸੰਗਤ ਦਾ ਧੰਨਵਾਦ ਹੈ। ਆਪਾਂ ਬਾਬਾ ਸ਼੍ਰੀ ਚੰਦ ਕਬੱਡੀ ਕਲੱਬ ਬਾਠ ਸਾਹਿਬ ਵਾਲੇ ਵੀਰਾਂ ਨੂੰ ਬੇਨਤੀ ਕਰਦੇ, ਥੋੜਾ ਜਿਹਾ ਜਲਦ ਖੇਡ ਗਰਾਊਂਡ ਦੇ ਵਿੱਚ ਆ ਜਾਣਗੇ, ਕਿਉਂਕਿ ਸਮਾਂ ਹੌਲੀ ਹੌਲੀ ਵਕਤ ਬੀਤਦਾ ਜਾਂਦਾ ਹੈ ਔਰ ਆਪਾਂ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਵੀ ਕਰਾਂਗੇ। ਔਰ ਲਾਲਾ ਗੁਰਦਾਸਪੁਰ ਵਰਸਸ ਕਾਸ ਗੋਲਬਾਗ। ਕਰੋ ਮੱਲ ਜੀ ਹੱਥ ਜੋੜੀਆਂ ਤੇ ਕਰੀਏ ਸ਼ੁਰੂਆਤ ਆਪਾਂ। ਸ਼ੌਂਕੀ ਡੇਰਾ ਬਾਬਾ ਨਾਨਕ ਵਰਸਸ ਜਰਮਨ ਗੋਲਬਾਗ। ਮੱਲਾਂ ਨੂੰ ਬੇਨਤੀ ਆ ਕਿ ਜਲਦ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆ ਜਾਣਗੇ। ਸ਼ੌਂਕੀ ਡੇਰਾ ਬਾਬਾ ਨਾਨਕ ਵਰਸਸ ਜਰਮਨ ਗੋਲਬਾਗ। ਔਰ ਸਾਡਾ ਭਰਾ ਨਿੰਮਾ ਭਲਵਾਨ ਬੱਬੇ ਹਾਲੀ ਵਾਲਾ, ਮੈਂ ਸੰਗਤ ਜੀ ਗੁਜ਼ਾਰਿਸ਼ ਕਰਦਾ ਕਿ ਭਰਾ ਨੇ ਜਿੰਨੀ ਮਿਹਨਤ ਕੀਤੀ ਹੈ, ਇੱਕ ਵਾਰੀ ਭਰਾ ਦੇ ਵਾਸਤੇ ਤਾੜੀ ਜ਼ਰੂਰ ਮਾਰੋ, ਕਿਉਂਕਿ ਤੁਹਾਡੇ ਇਲਾਕੇ ਦਾ, ਤੁਹਾਡੇ ਨਗਰ ਦਾ ਮੱਲ ਹੈ। ਔਰ ਜਦੋਂ ਆਪਣਿਆਂ ਦੇ ਆਸ਼ੀਰਵਾਦ ਮਿਲਦੇ ਹੋਣ, ਬੰਦਾ ਤਾਂ ਜਾ ਕੇ ਛੇਤੀ ਵੱਡੀਆਂ ਗਰਾਊਂਡਾਂ ਦੇ ਵਿੱਚ ਵੱਡੇ ਅਖਾੜਿਆਂ ਦੀ ਸ਼ਾਨ ਬਣਦਾ ਹੈ। ਔਰ ਮੈਂ ਬੇਨਤੀ ਕਰਦਾ ਸਾਡੇ ਨਿੰਮੇ ਭਲਵਾਨ ਦੇ ਮਾਤਾ ਜੀ, ਜਿਸ ਕੁੱਖ ਦੇ ਵਿੱਚੋਂ ਇਹ ਗੁਲਾਬ ਦਾ ਫੁੱਲ ਖਿੜਿਆ ਸਾਡਾ ਭਰਾ, ਮਾਂ ਕਾਂਤਾ ਜੀ, ਕਿ ਉਹ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਉਣਗੇ ਔਰ ਉਹਨਾਂ ਨੂੰ ਸਰੋਪੇ ਦੇ ਨਾਲ ਸਨਮਾਨ ਕੀਤਾ ਜਾਵੇਗਾ। ਮਾਂ ਕਾਂਤਾ ਜੀ, ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਵੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਉਣਗੇ। ਔਰ ਗਰਾਊਂਡ ਦੇ ਵਿੱਚ ਪਰਮਾਨੰਦ ਦੀ ਧਰਤੀ ਦਾ ਸਰਦਾਰ ਬਿੱਟੂ ਜੀ ਦਾ ਪੁੱਤ ਸੋਨੂ ਪਰਮਾਨੰਦ ਵਾਲੇ ਨੇ ਢੇਰੀਆਂ ਨੂੰ ਮੱਥਾ ਟੇਕ ਲਿਆ। ਮੇਰੇ ਪੰਜਾਬੀ ਵੀਰਿਓ, ਐਨ ਵੱਡੇ ਮੱਲ ਪੁੱਜੇ ਹੈ। ਔਰ ਪਿੱਛੇ ਪਿੱਛੇ ਭੱਠੀਆਂ ਪਿੰਡ ਹੈ ਸ਼ਹੀਦਾਂ ਦੀ ਧਰਤੀ ਦਾ। ਆਓ ਕਹਿੰਦੇ ਸਰਬਜੀਤ ਸਿੰਘ ਖਾਲਸੇ ਦਾ ਗਰਾਈ ਸਾਬੀ ਭੱਟੀਆਂ ਪਿੰਡ ਵਾਲਾ ਔਰ ਜੱਸ ਪੁੱਜ ਗਿਆ ਕਲਾਨੌਰ ਦੀ ਧਰਤੀ ਦਾ। ਔਰ ਦੁਨੀਆ ਦੇ ਵੱਡੇ ਮੱਲ ਸੋਨੂ ਗਾਜੀ ਕੋਟੀਆ ਮੇਰੇ ਪੰਜਾਬੀ ਵੀਰਿਓ। ਔਰ ਸਰਦਾਰ ਮਹਿੰਦਰਪਾਲ ਸਿੰਘ ਦਾ ਪੁੱਤ ਰਵੀ ਲਾੜੀ ਵੀਰਾਂ ਵਾਲਾ ਪੁੱਜਿਆ। ਸੰਗਤ ਜੀ, ਐਨ ਵੱਡੇ ਮੱਲ ਪੁੱਜਿਆ ਦੁਨੀਆ ਦੇ। ਔਰ ਇਧਰ ਜਿਸ ਮਾਂ ਦੀ ਕੁੱਖੋਂ ਇਸ ਬੱਬਰ ਸ਼ੇਰ ਨੇ ਜਨਮ ਲਿਆ, ਇਸ ਮਾਂ ਵਾਸਤੇ ਮੈਂ ਚਾਹਾਂਗਾ ਇੱਕ ਵਾਰੀ ਤਾੜੀ ਮਾਰੋ ਯਾਰ। ਇਹ ਉਹ ਮਾਂ ਹੈ ਜਿਹਨੇ ਨਿੰਮੇ ਭਲਵਾਨ ਨੂੰ ਜਨਮ ਦਿੱਤਾ ਤੇ ਨਿੰਮੇ ਭਲਵਾਨ ਨੇ ਮਾਝੇ ਦੀ ਧਰਤੀ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕਰ ਦਿੱਤਾ ਹੈ। ਭਰਾ ਨੇ ਬਹੁਤ ਸਾਰੇ ਗੁਰਜ ਜਿੱਤੇ, ਪੰਜਾਬ ਕੇਸਰੀ ਵੀ ਜਿੱਤ ਗਿਆ ਹੈ, ਹਿਮਾਚਲ ਦੇ ਵਿੱਚ ਬਹੁਤ ਸਾਰੇ ਮਾਣ ਤੇ ਸਨਮਾਨ ਜਿੱਤ ਕੇ ਲੈ ਕੇ ਆਇਆ ਹੈ। ਔਰ ਮੈਂ ਭਲਵਾਨ ਨੂੰ ਬੇਨਤੀ ਕਰਦਾ, ਇੱਕ ਜਿਹੜਾ ਆਪਾਂ ਸੰਗਤ ਦੇ ਹਜ਼ੂਰ ਦੇ ਵਿੱਚ ਲਾਵਾਂਗੇ। ਸੰਗਤ ਜੀ, ਕੁਸ਼ਤੀ ਤੋਂ ਪਹਿਲਾਂ ਜੋ ਵੀ ਕਿਸੇ ਦੀ ਸ਼ਰਧਾ ਹੋਵੇ, ਤੁਹਾਡਾ ਆਪਣਾ ਪੁੱਤ ਹੈ, ਤੁਹਾਡਾ ਭਰਾ ਹੈ, ਜ਼ਰੂਰ ਆਪਾਂ ਭਰਾ ਦਾ ਮਾਣ ਕਰਨਾ ਹੈ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਇਹਨਾਂ ਅਖਾੜਿਆਂ ਦੇ ਵਿੱਚ ਮਾਲੀ ਦੀ ਕੁਸ਼ਤੀ ਲੜਨੀ ਛੋਟੀ ਗੱਲ ਨਹੀਂ ਹੈ। ਔਰ ਮੈਂ ਮਾਂ ਕਾਂਤਾ ਜੀ ਦਾ ਜਿਹੜਾ ਸਨਮਾਨ ਹੈ, ਇੱਥੇ ਸਰੋਪਾ ਸਾਡੇ ਕੋਲ ਪੁੱਜਿਆ, ਵਿੱਕੀ ਭਲਵਾਨ ਜੀ ਸਰੋਪਾ ਲੈ ਕੇ ਆਈਏ। ਮੈਂ ਸਾਈਂ ਜੀਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਹ ਸਰੋਪੇ ਦਾ ਸਨਮਾਨ ਜਿਹੜਾ ਮਾਂ ਦਾ ਸਾਈਂ ਜੀਆਂ ਦੇ ਹੱਥੋਂ ਹੋਵੇ ਤਾਂ ਬਹੁਤ ਵੱਡੀ ਗੱਲ ਹੈ। ਸਰੋਪੇ ਦਾ ਸਨਮਾਨ ਜਿਹੜਾ ਹੈ, ਮਾਂ ਦਾ ਸਨਮਾਨ, ਕਹਿੰਦੇ ਨਾ ਕਿ ਮਾਂ ਦੇ ਕਦਮਾਂ ਦੇ ਵਿੱਚ ਜੰਨਤ ਹੁੰਦੀ ਹੈ, ਔਰ ਮਾਂ ਨੂੰ ਪ੍ਰਮਾਤਮਾ ਨੇ ਧਰਤੀ ਦੇ ਉੱਤੇ ਮਾਪਿਆਂ ਨੂੰ ਦੂਜਾ ਰੂਪ ਰੱਬ ਦਾ ਬਣਾ ਕੇ ਭੇਜਿਆ ਹੈ, ਔਰ ਉਹ ਰੱਬ ਗਰਾਊਂਡ ਦੇ ਵਿੱਚ ਦਿਖਾਈ ਦੇ ਰਿਹਾ ਹੈ। ਔਰ ਸੰਗਤ ਜੀ, ਤਾੜੀਆਂ ਮਾਰੋ ਉਸ ਮਾਂ ਵਾਸਤੇ, ਕਿਉਂਕਿ ਜਿਸ ਮਾਂ ਨੇ ਨਿੰਮੇ ਮੱਲ ਨੂੰ ਜਨਮ ਦਿੱਤਾ ਹੈ, ਉਹਨਾਂ ਦਾ ਸਨਮਾਨ ਇਹ ਗੁਰੂ ਘਰੋਂ ਹੋ ਰਿਹਾ ਹੈ, ਕਿਉਂਕਿ ਗੁਰੂ ਘਰ ਦੇ ਵਜ਼ੀਰ ਇਹ ਚਾਹਣ ਤੇ ਰੱਬ ਦੀ ਗੋਲਕ ਦੇ ਵਿੱਚੋਂ, ਰੱਬ ਦੇ ਖਜ਼ਾਨੇ ਦੇ ਵਿੱਚੋਂ ਜੋ ਵੀ ਕਹਿ ਕੇ ਅਰਜ਼ੀਆਂ ਮਨਜ਼ੂਰ ਕਰਵਾ ਕੇ ਸੰਗਤ ਦੀ ਝੋਲੀ 'ਚ ਪਾ ਸਕਦੇ ਆ। ਇਹਨਾਂ ਦੇ ਬੱਚੇ ਰੱਬ ਵੀ ਨਹੀਂ ਛੁੱਟਦੇ, ਔਰ ਜਦੋਂ ਇਹ ਕਹਿ ਦੇਣ ਤੇ ਸਮਝ ਲਓ ਕਿ ਸਾਰੇ ਕਾਰਜ ਰਾਸ ਆ ਜਾਂਦੇ ਆ। ਸੋ ਬਹੁਤ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ। ਔਰ ਮੈਂ ਸੰਗਤ ਜੀ ਗੁਜ਼ਾਰਿਸ਼ ਕਰਦਾ, ਨਿੰਮਾ ਭਲਵਾਨ ਇੱਕ ਵਾਰੀ ਗੇੜਾ ਦੇਗਾ ਸਾਰੀ ਸੰਗਤ ਦੀ ਹਜ਼ੂਰੀ ਦੇ ਵਿੱਚ। ਜ਼ਰੂਰ ਆਪਾਂ ਜੋ ਵੀ ਕਿਸੇ ਦੀ ਸ਼ਰਧਾ ਹੋਵੇ ਇਸ ਮੱਲ ਦਾ ਮਾਣ ਸਨਮਾਨ ਕਰਨਾ। ਇਹਦਾ ਹੌਸਲਾ ਸਿਰਫ ਗੱਲ ਪੈਸਿਆਂ ਦੀ ਨਹੀਂ, ਤੁਹਾਡਾ ਆਸ਼ੀਰਵਾਦ ਚਾਹੀਦਾ ਵੀਰ ਨੂੰ ਤਾਂ ਜਾ ਕੇ, ਕਿਉਂਕਿ ਜਦੋਂ ਬੰਦੇ ਦੇ ਨਾਲ ਆਪਣੇ ਖੜੇ ਹੋਣ ਬੰਦਾ ਫੇਰ ਵੱਡਾ ਹੁੰਦਾ ਹੈ। ਮਿਰਜੇ ਦੇ ਤੀਰ ਟੁੱਟਣੇ ਨਹੀਂ ਸੀ ਜੇਕਰ ਉਹਦੇ ਭਰਾ ਨਾਲ ਖੜੇ ਹੁੰਦੇ, ਔਰ ਰਾਵਣ ਨੇ ਮਰਨਾ ਨਹੀਂ ਸੀ ਜੇ ਵਿਭੀਸ਼ਣ ਨਾਲ ਖੜਿਆ ਹੁੰਦਾ। ਔਰ ਜੇਕਰ ਨਿੰਮੇ ਦੇ ਨਾਲ ਵੀ ਆਪਣੇ ਭਰਾ ਖੜੇ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਮਾਨ ਸਨਮਾਨ ਮਾਝੇ ਦੀ ਝੋਲੀ, ਗੁਰਦਾਸਪੁਰ ਦੀ ਝੋਲੀ ਪਾਏਗਾ। ਸੰਗਤ ਜੀ, ਜ਼ਰੂਰ ਆਪਾਂ ਭਰਾ ਦਾ ਮਾਨ ਸਨਮਾਨ ਕਰਾਂਗੇ। ਔਰ ਪਾਣੀ ਆਪਾਂ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਦਾ ਕਰਾਂਗੇ। ਮੈਂ ਬੇਨਤੀ ਕਰਦਾ ਸਾਡੇ ਜਿੰਨੇ ਵੀ ਪ੍ਰਬੰਧਕ ਵੀਰ ਨੇ, ਜਿਸ ਭਰਾ ਦੀ ਪਾਣੀ ਦੀ ਡਿਊਟੀ ਸਾਡੇ ਸਾਈਂ ਜੀ ਵੱਲੋਂ ਲੱਗੀ ਹੈ, ਪਲੀਜ਼ ਆਪਾਂ ਪਾਣੀ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਦਾ ਕਰੀਏ।
ਔਰ ਮੈਂ ਬੇਨਤੀ ਕਰਦਾ ਕਿ ਨਿੰਮਾ ਭਲਵਾਨ ਅਖਾੜੇ ਦੇ ਵਿੱਚ ਗੇੜਾ ਦੇ ਰਿਹਾ ਸੰਗਤ ਜੀ, ਔਰ ਅਖਾੜਾ ਤੇ ਗੁਰਦੁਆਰਾ ਕੋਈ ਦੋ ਚੀਜ਼ ਨਹੀਂ ਹੈ। ਗੁਰਦੁਆਰੇ ਵਿੱਚੋਂ ਵੀ ਜਦੋਂ ਬੰਦਾ ਜਾਂਦਾ ਹੈ, ਗੁਰੂ ਘਰਾਂ ਦੇ ਵਿੱਚੋਂ ਵੀ ਮੰਗਦਾ ਹੈ, ਤੇ ਉਹਦਾ ਕਦੀ ਕੋਈ ਉਲਾਮਾ ਨਹੀਂ, ਉਹ ਆਸ਼ੀਰਵਾਦ ਹੁੰਦਾ ਹੈ। ਔਰ ਇਹ ਵੀ ਅਖਾੜਾ ਆਸ਼ੀਰਵਾਦ ਹੈ, ਤੁਸੀਂ ਜ਼ਰੂਰ ਆਪਣਿਆਂ ਦੇ ਨਾਲ ਖੜਨਾ ਹੈ ਔਰ ਇਸ ਵੀਰ ਦਾ ਹੌਸਲਾ ਅਫਜ਼ਾਈ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਰਾ ਹੋਰ ਵੀ ਤਗੜਾ ਖੇਡੇ, ਵੱਡੀਆਂ ਮੱਲਾਂ ਮਾਰੇ ਤੇ ਮਾਝੇ ਦੀ ਧਰਤੀ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕਰਕੇ ਇਸ ਦਾ ਨਾਮ ਰੋਸ਼ਨ ਕਰੇ। ਔਰ ਆਪਾਂ ਟੀਮਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਟੀ-ਸ਼ਰਟਾਂ ਜਿਹੜੀਆਂ ਪਿੰਡਿਆਂ ਤੋਂ ਪਰੇ ਕਰ ਲਓ ਤੁਸੀਂ ਵੀ, ਜਲਦ ਮੈਚ ਦੀ ਸ਼ੁਰੂਆਤ ਹੋਵੇਗੀ। ਔਰ ਮਾਲੀ ਦੀ ਕੁਸ਼ਤੀ ਜਿਹੜੀ ਹੈ ਉਹ ਜਿਵੇਂ ਸਾਈਂ ਜੀ ਕਹਿਣਗੇ ਆਪਾਂ ਉਵੇਂ ਹੀ ਉਸੇ ਤਰੀਕੇ ਨਾਲ ਅਨਾਉਂਸ ਕਰਾਂਗੇ। ਔਰ ਇਧਰ ਕੁਸ਼ਤੀ ਜਿੱਤ ਲਈ ਆ ਸਾਡੇ ਭਰਾ ਨੇ, ਸਰੀਰ ਤੋਂ ਪਤਾ ਲੱਗਦਾ ਹੈ ਐਨ ਜਿਵੇਂ ਅੱਜ ਕੱਲ ਸਾਈਂ ਜੀ ਨਹਿਰਾਂ ਪੱਕੀਆਂ ਹੋ ਰਹੀਆਂ, ਸੂਬੇ ਪੱਕੇ ਹੋ ਰਹੇ ਆ, ਤੇ ਭਰਾ ਦੇ ਵੀ ਇਦਾਂ ਲੱਗਦਾ ਜਿੱਦਾਂ ਪੁਲ ਦੇ ਸਾਹਮਣੇ ਕਿਸੇ ਨੇ ਪੱਥਰ ਚਣੇ ਹੁੰਦੇ ਆ। ਕੱਲਾ ਕੱਲਾ ਮਸਲ ਬੋਲੀਆਂ ਪਾਉਂਦਾ ਹੈ ਕਿ ਮਿਹਨਤ ਕਰਕੇ ਮਸਲ ਬਣਾਏ ਜੋ ਪੱਥਰ ਤੇ ਲੀਕਾਂ, ਜੋਸ਼ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ। ਇਧਰ ਸਾਡੇ ਫੌਜੀ ਸਾਹਿਬ ਵਿਸਲ ਵੀ ਵਜਾ ਰਹੇ ਹੈ। ਔਰ ਦਿਲਪ੍ਰੀਤ ਯੂ ਐਸ ਏ ਜਿਨ੍ਹਾਂ ਦੇ ਵੱਲੋਂ ਸਾਹਿਬ ਬੁੱਟਰ ਦੇ ਪੰਜਾਬੀ ਬੋਲਣ ਦਾ ਵੱਡਾ ਮਾਣ ਪਿਆਰ ਪੁੱਜਿਆ। ਔਰ ਇੱਕ ਸੂਬਾ ਸਰਹੰਦ ਹੋਇਆ ਜਿਹਨੇ ਪੰਜਾਬ ਨੂੰ ਬਹੁਤ ਤੰਗ ਕੀਤਾ ਹੈ। ਇੱਕ ਆਹ ਸੂਬਾ ਨੜਾਂ ਵਾਲੀ ਦੀ ਧਰਤੀ ਦਾ ਮਾਂ ਖੇਡ ਕਬੱਡੀ ਦਾ ਵੱਡਾ ਮੱਲ। ਔਰ ਦੂਜੇ ਪਾਸੇ ਮੰਨੂ ਚੰਦਰਿਆ ਵਾਲ ਬਹੁਤ ਲੰਮੇ ਕਰ ਲਿਆ, ਸਿਆਲ 'ਚ ਠੰਡ ਲੱਗਦੀ ਸੀ ਕਿ ਕਟਾਉਣ ਦਾ ਟਾਈਮ ਨਹੀਂ ਲੱਗਿਆ। ਮੰਨੂ ਸਾਡਾ ਭਰਾ ਛੋਟਾ ਵੀਰ ਹੈ, ਪ੍ਰਮਾਤਮਾ ਦੀ ਬੜੀ ਕਿਰਪਾ, ਬਹੁਤ ਵਧੀਆ ਖਿਡਾਰੀ ਹੈ। ਇੱਧਰ ਜੋਤ ਅੱਜ ਐਨ ਕਹਿੰਦੇ ਦੁਨੀਆ ਦੇ ਵੱਡੇ ਮੱਲ ਪੁੱਜੇ ਹੈ ਤੇ ਨਾਲ ਨਿਤਨ ਸਾਡਾ ਭਰਾ, ਸਾਰੇ ਵੱਡੇ ਮੱਲ ਪੁੱਜੇ ਆ। ਤੇ ਵੱਡੀ ਖੇਡ ਦੀ ਗੱਲ ਅੱਜ ਮੇਰੇ ਪੰਜਾਬੀ ਵੀਰਿਓ ਪੰਧੇਰ ਪਿੰਡ ਦੀ ਧਰਤੀ ਤੇ ਹੋਵੇਗੀ। ਇੱਧਰ ਮੂਸਾ ਖੜਾ ਹੈ, ਮੂਸਿਆ, ਕਿਉਂਕਿ ਜਿਵੇਂ ਕਹਿ ਦਿੰਦੇ ਨਾ ਕਿ ਸਾਡੇ ਵੱਡੇ ਵਡੇਰਿਆਂ ਦੇ ਮੂੰਹੋਂ ਸੁਣਿਆ ਕਿ ਮੂਸਾ ਮੂਸਾ ਭੱਜਾ ਮੌਤ ਤੋਂ ਤੇ ਮੌਤ ਅੱਗੇ ਖੜੀ। ਇੱਧਰ ਸਾਹਮਣੇ ਟੀਮ ਦੇਖ, ਤੈਨੂੰ ਆਪਣੇ ਆਪ ਪਤਾ ਲੱਗਣਾ ਕਿ ਉਹ ਕਹਾਵਤ ਸੱਚ ਸੀ ਕਿ ਜਾਂ ਸਿਰਫ ਐਵੇਂ ਹੀ ਕਿਹਾ ਹੈ, ਕਿਉਂਕਿ ਟੀਮ ਐਨ ਕਹਿੰਦੇ ਦੋਨੇ ਪਾਸੇ ਵਧੀਆ ਟੀਮ ਆ, ਵਧੀਆ ਪਲੇਅਰ ਜਿਹੜੇ ਸਾਡੇ ਭਰਾਵਾਂ ਨੇ ਅੱਜ ਦੇ ਖੇਡ ਮੇਲੇ ਦੇ ਵਿੱਚ ਉਤਾਰੇ ਹੈ। ਸ਼ੌਂਕੀ ਡੇਰਾ ਬਾਬਾ ਨਾਨਕ ਵਰਸਜ ਜਰਮਨ ਗੋਲਬਾਗ। ਔਰ ਮਾਲੀ ਦੀ ਕੁਸ਼ਤੀ ਵਾਸਤੇ ਸਾਡਾ ਨਿੰਮਾ ਭਲਵਾਨ ਬੱਬੇਹਾਲੀ ਵਰਸਜ ਲਵਲੀ ਡੇਰਾ ਬਾਬਾ ਨਾਨਕ। ਔਰ ਚੌਥੀ ਕੁਸ਼ਤੀ ਕਾਕਾ ਗੋਲਬਾਗ ਹੈਪੀ ਡੇਰਾ ਬਾਬਾ ਨਾਨਕ। ਆਜੋ ਵੀਰੋ, ਤੁਸੀਂ ਵੀ ਆਜੋ ਅਖਾੜੇ ਪਾਤਸ਼ਾਹ ਜੀ।
ਔਰ ਸੰਗਤ ਜੀ, ਦਸਤੂਰ ਹੈ ਉਸ ਕੁਦਰਤ ਦਾ, ਕਿਉਂਕਿ ਉਹਦੇ ਨਿਯਮਾਂ ਨੂੰ ਕੋਈ ਬਦਲ ਨਹੀਂ ਸਕਦਾ। ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ, ਕੋਈ ਪੀ ਕੇ ਚੱਬੇ ਕੁੱਕੜ ਨੂੰ, ਕੋਈ ਤਰਸੇ ਬਹੇ ਟੁੱਕਰ ਨੂੰ। ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ, ਕਿਤੇ ਨੰਗਾ ਕੰਬੇ ਰਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ। ਇੱਥੇ ਕੀ ਕੀ ਕਾਰੇ ਹੁੰਦੇ ਨੇ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਨੇ। ਮੈਂ ਡਰਦਾ ਰੱਬਾ ਤੈਨੂੰ ਦੱਸਣ ਤੋਂ, ਤੇਰੇ ਸਾਹਮਣੇ ਸਾਰੇ ਹੁੰਦੇ ਨੇ। ਕਦੀ ਮਾਨਸ ਬਣ ਕੇ ਆ ਰੱਬਾ, ਤੈਨੂੰ ਦਰਦ ਸੁਣਾਉਣਾ ਚਾਹੁੰਦਾ ਹਾਂ, ਤੈਨੂੰ ਤੇਰੀ ਬਣਾਈ ਦੁਨੀਆ ਦਾ ਮੈਂ ਹਾਲ ਵਿਖਾਉਣਾ ਚਾਹੁੰਦਾ ਹਾਂ। ਸੋ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਹੈ। ਸੋਨੂੰ ਸਾਈਂ ਜੀਆਂ ਦੀ ਛਤਰ ਛਾਇਆ ਦੇ ਹੇਠ ਵੱਡਾ ਕਬੱਡੀ ਦਾ ਕੱਪ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਹਿਰਾਂ ਬਾਰਾਂ ਹੋਈਆਂ। ਇੱਧਰ ਗਰਾਊਂਡ ਵੀ ਐਨ ਜਗਮਗ ਜਗਮਗ ਕਰਦੀ ਹੈ। ਰਾਜਾ ਔਲਖ ਸਾਡਾ ਭਰਾ ਵੀ ਪੁੱਜਿਆ ਹੈ। ਸਾਰੇ ਵੀਰ ਹੌਲੀ ਹੌਲੀ ਦਿਖਾਈ ਦੇ ਰਹੇ ਹੈ। ਔਰ ਗਾਜੀਕੋਟ ਵਾਲਿਆ ਚੌਕੜੀ ਮਾਰ ਕੇ ਬੈਠ ਗਿਆ, ਚੰਦਰਿਆ ਥੱਕ ਗਿਆ। ਹਾਲੇ ਸ਼ੁਰੂਆਤ ਹੈ ਕਿ ਹਾਲੇ ਤਾਂ ਸ਼ੁਰੂਆਤਾਂ ਨੇ ਉਸ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਸਦਾ ਸਫ਼ਰ ਵਿੱਚ ਚੱਲਦੇ ਰਹਿਣਾ ਇਹੀ ਮੰਜ਼ਿਲ ਰਾਹੀ ਦੀ, ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀਦੀ। ਔਰ ਸੰਗਤ ਜੀ, ਤੁਹਾਡਾ ਆਪਣਾ ਭਰਾ ਬੱਬੇਹਾਲੀ ਦਾ ਮਾਣ ਨਹੀਂ ਮੈਂ ਕਹਿੰਦਾ, ਇਹਨੂੰ ਪੰਧੇਰ ਦਾ ਮਾਣ ਨਹੀਂ, ਪੂਰੇ ਗੁਰਦਾਸਪੁਰ ਦਾ ਮਾਣ ਹੈ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਜਿਹੜਾ ਬੰਦਾ ਪੂਰੀ ਦੁਨੀਆ ਦੇ ਸਾਹਮਣੇ ਆ ਜਾਏ, ਛੋਟੀ ਗੱਲ ਨਹੀਂ। ਜ਼ਰੂਰ ਵੀ ਦਾ ਮਾਣ ਕਰਿਓ, ਕਿਉਂਕਿ ਪਹਿਲਵਾਨਾਂ ਦੀ ਖੁਰਾਕ ਦਾ ਖਰਚਾ ਬਹੁਤ ਹੁੰਦਾ, ਪਹਿਲਵਾਨ ਬਣਨਾ ਬਹੁਤ ਔਖੀ ਗੱਲ ਹੈ। ਹਾਂਜੀ। ਔਰ ਸੰਗਤ ਜੀ, ਕਹਿੰਦੇ ਨਾ ਕਿ ਅਪਾਹਿਜ ਬੰਦਾ ਹਮੇਸ਼ਾ ਆਪਣੀ ਸੋਚ ਪੱਖੋਂ ਹੁੰਦਾ ਫੌਜੀ ਸਾਹਿਬ, ਸਰੀਰਕ ਪੱਖੋਂ ਜਿਹੜਾ ਬੰਦਾ ਆਪਣੇ ਆਪ ਨੂੰ ਅਪਾਹਿਜ ਨਹੀਂ ਮੰਨਦਾ, ਉਹ ਬੰਦਾ ਕਦੇ ਚੌਂਕ ਚੌਰਾਹਿਆਂ ਦਾ ਸਹਾਰਾ ਨਹੀਂ ਲੈਂਦਾ, ਫਰਜ਼ੀ ਸਰਟੀਫਿਕੇਟਾਂ ਦਾ ਸਹਾਰਾ ਨਹੀਂ ਲੈਂਦਾ, ਕਦੀ ਟ੍ਰੇਨਾਂ ਦੇ ਵਿੱਚ ਨਹੀਂ ਮੰਗਦਾ। ਔਰ ਇਸ ਭਰਾ ਦੀ ਸੋਚ ਨੂੰ ਸਲਾਮ ਹੈ। ਸਰੀਰ ਤੋਂ ਸਾਈਂ ਜੀ ਹੈਂਡੀਕੈਪਡ ਹੈ, ਪਰ ਫਿਰ ਵੀ ਭਰਾ। ਔਰ ਏਐਸਆਈ ਬਲਵਿੰਦਰ ਸਿੰਘ ਜੀ ਸਾਹਿਬ ਬੁੱਟਰ ਦੇ ਪੰਜਾਬੀ ਬੋਲਾਂ ਦਾ ਵੱਡਾ ਪਿਆਰ, ਦਿਲੋਂ ਧੰਨਵਾਦ ਹੈ, ਜਿਨ੍ਹਾਂ ਦੇ ਵੱਲੋਂ ਹਰੇਕ ਸਾਲ ਪੈਲੀ ਦੀ ਸੇਵਾ ਜਿਹੜੀ ਹੈ ਮੇਲੇ ਦੇ ਵਾਸਤੇ, ਖੇਡ ਮੇਲੇ ਦੇ ਵਾਸਤੇ ਕੀਤੀ ਜਾਂਦੀ ਹੈ। ਤਾੜੀਆਂ ਮਾਰੋ ਸੰਗਤ ਜੀ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਨਾ, ਸੇਵਾ ਮਨ ਦੀ ਹੋਵੇ, ਤਨ ਦੀ ਹੋਵੇ, ਧਨ ਦੀ ਹੋਵੇ, ਗੁਰੂ ਘਰ ਦੇ ਵਿੱਚ ਸਾਰੀਆਂ ਸੇਵਾਵਾਂ ਪ੍ਰਵਾਨ ਨੇ। ਔਰ ਸੋਨੂ ਸਾਈਂ ਜੀਆਂ ਦਾ ਕਹਿ ਲਈਏ ਕਿ ਪਿਆਰ ਇੰਨਾ ਜ਼ਿਆਦਾ ਹੈ, ਹਰੇਕ ਬੰਦਾ ਪਿਆਰ ਕਰਦਾ ਹੈ, ਇੰਨੀ ਪਿਆਰੀ ਸ਼ਖਸੀਅਤ ਹੈ। ਕਿਉਂਕਿ ਜਦ ਜਦ ਮੇਰੀ ਫੋਨ ਤੇ ਗੱਲ ਹੋਈ ਔਰ ਮੈਂ ਜਦ ਸਾਈਂ ਜੀ ਗਿਆ ਤੇ ਮੈਂ ਇੱਕ ਉਸ ਚੀਜ਼ ਜਿਹੜੇ ਉਹ ਸ਼ਬਦ ਆ ਤੁਹਾਡੇ ਸਾਹਮਣੇ ਰੱਖਾਂਗਾ ਸਾਈਂ ਜੀਆਂ ਦੇ। ਮੈਨੂੰ ਕਹਿੰਦੇ ਕਿ ਮੈਨੂੰ ਸਾਈਂ ਨਹੀਂ ਕਹਿਣਾ ਯਾਰ, ਅਸੀਂ ਤੁਹਾਡੇ ਭਰਾ ਹਾਂ। ਔਰ ਇੰਨੀ ਵਧੀਆ ਸੋਚ ਦੇ ਮਾਲਕ। ਔਰ ਆਪਾਂ ਜਲਦ ਖੇਡ ਗਰਾਊਂਡ ਦੇ ਵਿੱਚ ਸ਼ੁਰੂਆਤ ਕਰਾਂਗੇ। ਮਾਂ ਪੰਜਾਬ ਕੌਰ ਦੀ ਧਰਤੀ ਪੰਜਾਬ, ਔਰ ਕਹਿੰਦੇ ਪੰਜ ਦਰਿਆ ਇਸ ਦੇਸ਼ ਦੇ, ਤਾਈਓ ਕਹਿਣ ਪੰਜਾਬ, ਰਾਵੀ, ਸਤਲੁਜ, ਬਿਆਸ, ਜਿਹਲਮ ਅਤੇ ਚਨਾਬ। ਔਰ ਅੱਜ ਪੰਜਾਂ ਪਾਣੀਆਂ ਦੀ ਧਰਤੀ ਮੇਰੇ ਪੰਜਾਬੀ ਵੀਰਿਓ, ਕਦੀ ਹੜ੍ਹ ਵਗੇ ਤੇ ਪੰਜਾਬ ਨੇ ਹਿੱਕਾਂ ਡਾਹ ਕੇ ਉਹਨਾਂ ਔਖੇ ਸਮਿਆਂ ਦਾ ਸਾਹਮਣਾ ਕੀਤਾ ਹੈ। ਔਰ ਜਿਹਨੇ ਦਿੱਲੀ ਨੇ ਜਿਹੜੇ ਪਾਣੀਆਂ ਦੇ ਵਾਸਤੇ ਹਮੇਸ਼ਾ ਜ਼ੋਰ ਲਾਇਆ ਹੈ ਕਿ ਪੰਜਾਬ ਦੇ ਪਾਣੀ, ਐਸ ਵਾਈ ਐਲ ਜਿਹੜੀ ਨਹਿਰ ਸਿੱਧੂ ਮੂਸੇਵਾਲੇ ਨੇ ਆਪਣੇ ਗੀਤਾਂ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਉਹ ਵੀ ਨਹਿਰ ਦਾ ਜ਼ਿਕਰ, ਔਰ ਬਲਵਿੰਦਰ ਜਟਾਣੇ ਦਾ ਜ਼ਿਕਰ, ਜਿਹਨੂੰ ਗੂਗਲ ਤੇ ਸਰਚ ਮਾਰ ਕੇ ਲੋਕਾਂ ਨੇ ਰਾਤੋਂ ਰਾਤ ਲੱਖਾਂ ਦੀ ਤਾਦਾਦ ਦੇ ਵਿੱਚ ਚੈੱਕ ਕੀਤਾ, ਤੇ ਕਿਹਦੇ ਬਦੌਲਤ ਕੀਤਾ? ਸਿੱਧੂ ਮੂਸੇਵਾਲੇ ਭਰਾ ਦੇ। ਔਰ ਸੰਗਤ ਜੀ, ਜਿਹੜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਮਾਰੋ ਯਾਰ ਉਸ ਵੀਰ ਦੀ ਸੋਚ ਵਾਸਤੇ, ਕਿਉਂਕਿ ਉਸ ਭਰਾ ਨੇ ਜੋ ਲਿਖਿਆ, ਜੋ ਗਾਇਆ, ਵਾਕਿਆ ਕਰਾਰਾ ਗਾਇਆ ਤੇ ਟਿਕਾ ਕੇ ਗਾਇਆ ਕਿ ਅਣਖੀ ਸੀ ਗੀਤ ਜੱਟ ਦੇ, ਕਦੇ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਤਾਈਓ ਬਾਈ ਬਾਈ ਕਹਿੰਦੀ ਦੁਨੀਆ। ਭਰਾ ਨੇ ਦੁਨੀਆ ਨੂੰ ਬਾਈ ਬਾਈ ਕਹਿਣ ਲਾਤਾ ਸੀਗਾ। ਭਗਤ ਸਿੰਘ ਤੇਈਆਂ ਸਾਲਾਂ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ ਔਰ ਸਿੱਧੂ ਮੂਸੇਵਾਲਾ ਕਰੀਬ ਉਨੱਤੀ ਕੁ ਸਾਲ ਦੀ ਉਮਰ ਦੇ ਵਿੱਚ, ਜਿਵੇਂ ਕਹਿ ਦਿੰਦੇ ਨਾ ਕਿ ਜਿਹੜੇ ਬੰਦੇ ਨੇ ਦੁਨੀਆ ਹਿਲਾਉਣੀ ਹੁੰਦੀ ਹੈ ਉਹਨਾਂ ਦੀ ਉਮਰ ਛੋਟੀ ਹੁੰਦੀ ਹੈ। ਉਹ ਡਰਦੇ ਨਹੀਂ ਹੁੰਦੇ ਜਿੰਨਾ ਦੁਨੀਆ ਡਰਾਉਣੀ, ਉਹ ਭੱਜਦੇ ਨਹੀਂ ਹੁੰਦੇ ਜਿੰਨਾ ਦੁਨੀਆ ਭਜਾਉਣੀ। ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਬੰਦੇ ਨੂੰ ਆਪ ਮਿਹਨਤ ਕਰਨੀ ਪੈਂਦੀ ਹੈ, ਇਤਿਹਾਸ ਬਣਦੇ ਨਹੀਂ ਹੈ, ਇਤਿਹਾਸ ਬਣਾਉਣੇ ਪੈਂਦੇ ਆ। ਮਿਹਨਤ ਕਰਕੇ ਜਿਹੜਾ ਬੰਦਾ ਜੋ ਚਾਹਵੇ ਕਰ ਸਕਦਾ ਹੈ। ਔਰ ਆਪਾਂ ਮਾਲੀ ਦੀ ਕੁਸ਼ਤੀ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਵੱਡੀ ਕੁਸ਼ਤੀ ਦੇ ਮੱਲਾਂ ਨੂੰ ਵੀ ਸਾਡਾ ਨਿੰਮਾ ਭਲਵਾਨ ਬੱਬੇ ਹਾਲੀ ਔਰ ਵਰਸਸ ਲਵਲੀ ਡੇਰਾ ਬਾਬਾ ਨਾਨਕ, ਇਹ ਵੀ ਮੱਲ ਤਿਆਰੀ ਕਰ ਲੈਣਗੇ ਕਿ ਜਲਦ ਆਪਾਂ ਜਿਹੜਾ ਮਾਲੀ ਦੀ ਕੁਸ਼ਤੀ ਵੀ ਮੈਚ ਤੋਂ ਪਹਿਲਾਂ ਕਰਵਾ ਕੇ ਫਿਰ ਆਪਾਂ ਕਬੱਡੀ ਦਾ ਮੈਚ ਜਿਹੜਾ ਸੰਗਤ ਦੇ ਨਾਲ ਸਾਂਝਾ ਕਰਾਂਗੇ। ਵੱਡੇ ਪੱਧਰ ਦਾ ਬਹੁਤ ਵਧੀਆ ਪਲੇਅਰ ਨੇ, ਬੜੇ ਵਧੀਆ ਪ੍ਰਬੰਧ ਸਾਡੇ ਸੋਨੂ ਸਾਈਂ ਜੀਆਂ ਨੇ ਕੀਤੇ ਆ।
ਔਰ ਅੱਜ ਇੱਕ ਭਰਾ ਮੈਨੂੰ ਫੋਨ ਤੇ ਜਿਹੜਾ ਉਧਰੋਂ ਵਧਾਈਆਂ ਦੇ ਰਿਹਾ ਸੀਗਾ ਮੈਂ ਅੱਜ ਦੇ ਖੇਡ ਮੇਲੇ ਦੀਆਂ, ਅੱਜ ਦਲਜੀਤ ਇੱਥੇ ਨਹੀਂ ਹੈ। ਪਿਛਲੇ ਸਾਲ ਦਲਜੀਤ ਨੇ ਬਣਾਇਆ ਸੀਗਾ। ਦਲਜੀਤ ਦੁਬਈ ਦੇ ਵਿੱਚ ਬੈਠਾ ਮੈਨੂੰ ਫੋਨ ਕਰ ਰਿਹਾ ਸੀਗਾ, ਕਹਿੰਦਾ ਯਾਰਾ ਅੱਜ ਬੜਾ, ਅੱਜ ਉਹ ਸਾਲ ਤੋਂ ਪਹਿਲਾਂ ਜਿਹੜਾ ਪਿਛਲਾ ਦਿਨ ਆ ਚੇਤੇ ਆ ਰਿਹਾ, ਔਰ ਮੈਨੂੰ ਇਹ ਨਹੀਂ ਸੀਗਾ ਪਤਾ ਕਿ ਭਰਾ ਸਾਡਾ ਦੁਬਈ 'ਚ ਬੈਠਾ ਹੈ। ਔਰ ਕਹਿੰਦਾ ਕਿ ਅੱਜ ਮੈਨੂੰ ਇਦਾਂ ਲੱਗਣਾ ਕਿ ਮੈਂ ਅੱਜ ਪਿੰਡ ਹੁੰਦਾ ਤੇ ਮੈਂ ਪਿੰਡ ਦਾ ਮੇਲਾ ਦੇਖਣਾ ਸੀਗਾ। ਤੇ ਮੈਂ ਕਿਹਾ ਭਰਾਵਾ ਤੂੰ ਸਾਡੇ ਨਾਲ ਹੀ ਹੈ। ਔਰ ਉਹ ਵੀ ਭਰਾ ਖੇਡਾਂ ਨੂੰ ਬਹੁਤ ਪਿਆਰ ਕਰਦਾ। ਦਲਜੀਤ ਦੁਬਈ ਦੇ ਵਿੱਚ ਬੈਠਾ ਸਾਡਾ ਵੀਰ ਹੈ। ਔਰ ਸਰਦਾਰ ਨੰਦ ਸਿੰਘ ਜੀ ਸਾਡੇ ਫਾਦਰ ਸਾਹਿਬ ਮੈਂ ਕਹਾਂਗਾ, ਕਿਉਂਕਿ ਸਾਡਾ ਭਰਾ ਜਿਹਦੇ ਫਾਦਰ ਸਾਹਿਬ ਨੇ ਔਰ ਉਹਨਾਂ ਦੇ ਫਾਦਰ ਸਾਹਿਬ ਬਿਲਕੁਲ ਸਾਡੇ ਵੀ ਪਿਤਾ ਸਮਾਨ ਨੇ, ਆਪਾਂ ਸਤਿਕਾਰ ਕਰਦੇ ਹਾਂ ਸਰਦਾਰ ਨੰਦ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਸਾਹਿਬ ਬੁੱਟਰ ਦੇ ਪੰਜਾਬੀ ਬੋਲਣ ਦਾ ਵੱਡਾ ਪਿਆਰ ਵੀ ਪੁੱਜਿਆ ਹੈ। ਔਰ ਦਲਜੀਤ ਭਰਾ ਅੱਜ ਕੱਲ੍ਹ ਟਰਾਲੇ ਚਲਾਉਂਦਾ ਉੱਥੇ, ਕਹਿੰਦੇ ਛੋਟਾ ਕੰਮ ਨਹੀਂ ਹੁੰਦਾ ਮਿੱਤਰੋ ਕੰਮ ਟਰੱਕਾਂ ਦਾ, ਵੱਡੀਆਂ ਟੈਂਕੀਆਂ ਲੱਗੀਆਂ, ਡੀਜ਼ਲ ਪੈਂਦਾ ਲੱਖਾਂ ਦਾ, ਹਨੇਰੀਆਂ ਰਾਤਾਂ ਲੰਮੀਆਂ ਵਾਟਾਂ, ਰਾਹ ਅੱਖੀਆਂ ਨਾਲ ਮਿਣਨੇ ਪੈਂਦੇ ਆ, ਬੈਠ ਸੀਟ ਦੇ ਉੱਤੇ ਸਫੈਦੇ ਗਿਣਨੇ ਪੈਂਦੇ ਆ। ਸੋ ਭਰਾ ਬਾਰਡਰਾਂ ਤੇ ਜਾਂਦਾ ਹੈ। ਸੋ ਦਿਲੋਂ ਧੰਨਵਾਦ ਆ ਸਾਡੇ ਵੀਰ ਦਾ। ਔਰ ਆਪਾਂ ਮੈਂ ਨਿੱਬੇ ਭਲਵਾਨ ਨੂੰ ਬੇਨਤੀ ਕਰਦਾ, ਔਰ ਸਾਡਾ ਕਾਲੂ ਭਰਾ ਦੁਬਈ ਜਿਸ ਦੇਸ਼ ਦੇ ਵਿੱਚ ਬੁਰਜ ਖਲੀਫਾ ਹੈ, ਔਰ ਸਾਡਾ ਦਲਜੀਤ ਭਰਾ, ਜਿਹੜੇ ਭਰਾ ਸਾਡੇ ਅੱਜ ਦੁਬਈ ਦੇ ਵਿੱਚ ਬੈਠੇ ਹੈ, ਉਹਨਾਂ ਦੇ ਦਿਲ ਜਿਹੜਾ ਅੱਜ ਇਸ ਗਰਾਊਂਡ ਦੇ ਵਿੱਚ, ਇਸ ਨਗਰ ਦੇ ਵਿੱਚ, ਇਹਨਾਂ ਆਪਣਿਆਂ ਦੇ ਦਿਲਾਂ ਦੇ ਵਿੱਚ ਧੜਕ ਰਿਹਾ ਹੋਏਗਾ, ਕਿਉਂਕਿ ਸੋਨੂ ਸਾਈਂ ਜੀਆਂ ਦੇ ਨਾਲ ਬਹੁਤ ਪਿਆਰ ਹੈ ਸਾਡੇ ਭਰਾਵਾਂ ਦਾ। ਔਰ ਅੱਜ ਵੀ ਭਰਾ ਨੇ ਕਿਹਾ ਕਿ ਮੇਰੇ ਵੱਲੋਂ ਸਾਰੇ ਮੇਲੇ ਵਾਲਿਆਂ ਨੂੰ, ਸਾਰੇ ਨਗਰ ਨੂੰ ਵਧਾਈ ਦੇ ਦਿਓ ਅੱਜ ਦੇ ਖੇਡ ਮੇਲੇ ਦੀ। ਔਰ ਸਾਡਾ ਦਲਜੀਤ ਤੇ ਸਾਡਾ ਕਾਲੂ ਭਰਾ ਦੁਬਈ ਦੇ ਵਿੱਚ ਬੈਠੇ, ਪ੍ਰਮਾਤਮਾ ਦੀ ਬੜੀ ਕਿਰਪਾ, ਹਮੇਸ਼ਾ ਤੰਦਰੁਸਤੀ ਰੱਖੇ ਵਾਹਿਗੁਰੂ ਉਹਨਾਂ ਦੇ ਸਿਰਾਂ ਤੇ, ਕਿਉਂਕਿ ਮਿਹਨਤ ਕਰਕੇ ਫਿਰ ਤੋਂ ਇਸ ਨਗਰ ਦੇ ਵਿੱਚ।
ਕੁਸ਼ਤੀਆਂ ਬੰਦ ਕਰਤੀਆਂ। kabaddi ਹੋਣੀ ਤਾਂ।
ਕੁਲਵਿੰਦਰ ਸਿੰਘ ਡਰਾਈਵਰ ਸਾਹਿਬ, ਜਿਨ੍ਹਾਂ ਦੇ ਵੱਲੋਂ ਵੱਡਾ ਮਾਣ, ਵੱਡਾ ਪਿਆਰ, ਔਰ ਸੋਨੂ ਸਾਈਂ ਜੀਆਂ ਵੱਲੋਂ ਵੱਡੇ ਮਾਣ ਪਿਆਰ, ਔਰ ਵੱਡੇ ਮਾਣ ਪਿਆਰ ਦੇ ਨਾਲ ਨਾਲ ਜਿਹੜੀ ਕਹਿ ਲਈਏ ਅਰਦਾਸ ਹੈ ਉਸ ਮਾਲਕ ਦੇ ਚਰਨਾਂ ਦੇ ਵਿੱਚ। ਹਾਂਜੀ, ਕਿਉਂਕਿ ਜਿਹੜੇ ਮਾਣ ਪਿਆਰ ਔਰ ਨਾਲ ਜਿਹੜੀ ਅਰਦਾਸ ਹੈ।
ਦਲਜੀਤ ਤੇ ਕਾਲੂ ਤੇ ਮਹਿਕ ਦੀਪ, ਮਹਿਕਦੀਪ, ਉਹਨਾਂ ਭਰਾਵਾਂ ਦੇ ਵੱਲੋਂ ਵੱਡੇ ਮਾਣ ਪਿਆਰ ਪੁੱਜਿਆ ਹੈ। ਔਰ ਸਾਈਂ ਜੀ ਵੱਲੋਂ ਅਰਦਾਸ ਹੈ ਮਾਲਕ ਦੇ ਚਰਨਾਂ ਦੇ ਵਿੱਚ, ਜਿੰਨੀ ਵੀ ਗੁਰੂ ਘਰ ਦੀ ਮੇਲਾ ਕਮੇਟੀ ਹੈ, ਜਿਹੜੇ ਵੀਰ ਅੱਜ ਇੱਥੇ ਨੇ ਮੌਜੂਦ ਨੇ ਸਰੀਰਕ ਤੌਰ ਤੇ, ਤੇ ਜਿਹੜੇ ਵੀਰ ਅੱਜ ਵਿਦੇਸ਼ ਦੇ ਵਿੱਚ ਬੈਠੇ ਨੇ ਭਾਵਨਾਤਮਕ ਤੌਰ ਤੇ, ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੀਆਂ ਸੈਂਟੀਮੈਂਟਸ ਅੱਜ ਜਿਹੜੀਆਂ ਇਸ ਦਿਲ ਕਹਿ ਲਈਏ ਸਾਡੇ ਵਿੱਚ ਹੀ ਧੜਕ ਰਿਹਾ, ਉਹਨਾਂ ਦੀ ਲੰਬੀ ਉਮਰ ਵਾਸਤੇ ਦਿਲੋਂ ਦੁਆਵਾਂ ਨੇ, ਪ੍ਰਮਾਤਮਾ ਕਿਰਪਾ ਕਰੇ। ਔਰ ਸੰਗਤ ਜੀ, ਤਾੜੀਆਂ ਮਾਰੋ ਸਮੁੱਚੀ ਪ੍ਰਬੰਧਕ ਕਮੇਟੀ ਵਾਸਤੇ ਇੱਕ ਵਾਰੀ, ਕਿਉਂਕਿ ਬਹੁਤ ਵਧੀਆ ਵੱਡੇ ਮੇਲੇ ਦੀ ਗੱਲ ਹੈ। ਔਰ ਮੈਂ ਸਾਡੇ ਨਿੰਮੇ ਭਲਵਾਨ ਨੂੰ ਬੇਨਤੀ ਕਰਾਂਗਾ ਕਿ ਭਲਵਾਨ ਜੀ ਆਈਏ, ਆਪਾਂ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਕਰੀਏ ਹੱਥ ਜੋੜੀਆਂ। ਔਰ ਲਵਲੀ ਡੇਰਾ ਬਾਬਾ ਨਾਨਕ। ਔਰ ਮੈਂ ਟੀਮਾਂ ਨੂੰ ਵੀ ਗੁਜ਼ਾਰਿਸ਼ ਕਰਦਾ, ਆਪਾਂ ਕਰੀਏ ਸ਼ੁਰੂਆਤ, ਟੀ-ਸ਼ਰਟਾਂ ਕਰੀਏ ਪਿੰਡੇ ਤੋਂ ਪਰੇ। ਔਰ ਸਰਦਾਰ ਅਜੈਬ ਸਿੰਘ ਜੀ।